ਗੁੰਡਾ ਰੂਪੀ ਜਿਹੜੇ ਆਗੂ ਨੇ, ਜਿਨ੍ਹਾਂ ਨੇ ਕਿ ਪਿਛਲੇ ਦਿਨ ਅਸੀਂ ਦੇਖਿਆ ਬਰਨਾਲਾ ਵਿਖੇ ਵੀ ਵਪਾਰੀਆਂ ਨਾਲ ਲੜਾਈ ਤੇ ਡਾਂਗਾ ਸੋਟੀ ਤੇ ਵੀ ਉਤਰੇ, ਇੱਕ ਗੈਂਗ ਬਣ ਚੁੱਕੇ ਨੇ ਇਹ।
ਦੋਸ਼ੀਆਂ ਤੇ FIR ਦਰਜ ਕਰੋ।
ਉੱਥੇ ਇੱਕ ਕੌਥੀ ਕਿਸਾਨ ਯੂਨੀਅਨ ਦੇ ਗੁੰਡਿਆਂ ਵੱਲੋਂ ਜਿਹੜਾ ਅਣਮਨੁੱਖੀ ਵਤੀਰਾ ਕਰਕੇ, ਜੇਈ ਨਾਲ ਧੱਕਾ ਮੁੱਕੀ ਕਰਕੇ, ਉਹਨੂੰ ਅੰਦਰ ਬੰਦ ਕਰਕੇ, ਉਹਦਾ ਪਾਣੀ ਧਾਣੀ ਬੰਦ ਕਰਕੇ ਜਿਹੜਾ ਅਣਮਨੁੱਖੀ ਵਿਹਾਰ ਕੀਤਾ ਗਿਆ।
ਮੁਲਾਜ਼ਮ ਏਕਤਾ ਜਿੰਦਾਬਾਦ।
ਉੱਥੋਂ ਪਾਈ ਜਾਂ ਗੁੰਡਾਗਰਦੀ ਕਰਨ ਦਾ ਇਹ ਕੋਈ ਢੰਗ ਨਹੀਂ ਹੈਗਾ। ਸੋ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਜਥੇਬੰਦੀਆਂ ਵੱਲੋਂ ਮੁਕੰਮਲ ਤੌਰ ਤੇ ਬਰਨਾਲਾ ਸਰਕਲ ਦਾ 20 ਤਰੀਕ ਨੂੰ ਕੰਮ ਬੰਦ ਕਰਕੇ ਸਰਕਲ ਲੈਵਲੀ ਧਰਨਾ ਦਿੱਤਾ ਜਾਵੇਗਾ।
ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ, ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਤੇ ਕਾਰਵਾਈ ਸ਼ੁਰੂ ਕਰੋ। ਸ਼ੁਰੂ ਕਰੋ, ਸ਼ੁਰੂ ਕਰੋ।
ਸਰ, ਅੱਜ ਅਸੀਂ ਸੀਨੀਅਰ ਕਾਰਜਕਾਰੀ ਇੰਜੀਨੀਅਰ ਦਿਹਾਤੀ ਮੰਡਲ ਬਰਨਾਲਾ ਦੇ ਧਰਨਾ ਦੇ ਰਹੇ ਹਾਂ, ਕਿਉਂਕਿ ਇੱਕ 11 ਤਰੀਕ ਨੂੰ ਸਾਡੇ ਦਫ਼ਤਰ ਉਪ ਮੰਡਲ ਸ਼ਹਿਣਾ, ਜਿੱਥੋਂ ਦਾ ਮੈਂ ਇੰਚਾਰਜ ਵੀ ਹਾਂ, ਉੱਥੇ ਇੱਕ ਘਟਨਾ ਵਾਪਰੀ ਸੀ ਵੀ ਕਿਸਾਨ ਯੂਨੀਅਨ ਦੀ ਡਕੌਂਦਾ ਇਕਾਈ, ਜਿਸ ਦਾ ਪ੍ਰਧਾਨ ਪਿੰਡ ਦੀ ਦਾ ਜਗਸੀਰ ਸਿੰਘ ਸੀਰਾ, ਇੱਕ ਬਲਵੰਤ ਸਿੰਘ ਚੀਮਾ, ਇੱਕ ਦਰਸ਼ਨ ਸਿੰਘ ਉਗੋਕੇ, ਇਹਨਾਂ ਤਿੰਨ ਵਿਅਕਤੀਆਂ ਨੇ ਆਪਣੇ 10-11 ਸਾਥੀਆਂ ਨੂੰ ਨਾਲ ਲੈ ਕੇ ਜੇਈ ਮਨਦੀਪ ਸਿੰਘ ਨੂੰ ਸਾਡੇ ਦਫ਼ਤਰ ਦੇ ਵਿੱਚ ਜੋ ਕੰਮ ਕਰਦੇ ਤੇ ਪੱਖੋ ਗ੍ਰਿਡ ਦੇ ਇੰਚਾਰਜ ਵੀ ਹੈ ਤੇ ਉਗੋ ਪਿੰਡ ਤੇ ਸ਼ਹਿਣਾ ਦੇ ਵੀ ਉਹ ਇੰਚਾਰਜ ਹੈ, ਉਹਨਾਂ ਦੇ ਅੰਡਰ ਇਹ ਪਿੰਡ ਆਉਂਦੇ ਆ। ਇਸ ਇਕਾਈ ਨੇ ਆ ਕੇ ਮਤਲਬ ਆਉਣ ਸਾਰ ਜੇਈ ਦੇ ਕਮਰੇ ਵਿੱਚ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ। ਉਸ ਨੂੰ ਧੱਕੇ ਮਾਰ ਕੇ ਉਸ ਦੀ ਖਾਣੇ ਵਾਲੀ ਕਿੱਟ ਤੇ ਪਾਣੀ ਵਾਲੀ ਬੋਤਲ ਖੋਹ ਕੇ ਉਸ ਨੂੰ ਕਮਰਾ ਬੰਦ ਕਰ ਦਿੱਤਾ ਤੇ ਬਾਹਰ ਬਹਿ ਕੇ ਨਾਅਰੇਬਾਜ਼ੀ ਕਰਨ ਲੱਗੇ। ਉਸ ਨੂੰ ਬੰਦੀ ਬਣਾ ਲਿਆ ਤੇ ਮੈਨੂੰ ਜਦੋਂ ਪਤਾ ਲੱਗਿਆ, ਮੈਂ ਉਸ ਟਾਈਮ ਘਰ ਸੀ, ਮੈਂ ਘਰੋਂ SHO ਸਾਹਿਬ ਨੂੰ ਥਾਣੇ ਤੋਂ ਬਕਾਇਦਾ ਲੈ ਕੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦਾ ਕੁੰਡਾ ਖੁਲ੍ਹਾਇਆ ਤੇ ਉਸ ਨੂੰ ਆਜ਼ਾਦ ਕਰਵਾਇਆ। ਦਰਅਸਲ ਇਹ ਮਸਲਾ ਇੱਕ ਸਵਿੱਚ ਕਢਾਉਣ ਦਾ ਸੀ, ਜਿਹੜੀ ਕਿ ਅਸੀਂ ਉਦੋਂ 4 ਦਿਨ ਪਹਿਲਾਂ ਕਢਵਾ ਦਿੱਤੀ ਸੀ ਤੇ ਦਰਸ਼ਨ ਸਿੰਘ ਨਾਲ ਜੇਈ ਮਨਦੀਪ ਸਿੰਘ ਦੀ ਫੋਨ ਤੇ ਬਹਿਸਬਾਜ਼ੀ ਹੋਈ ਸੀ ਤੇ ਦਰਸ਼ਨ ਸਿੰਘ ਜੇਈ ਮਨਦੀਪ ਸਿੰਘ ਦੇ ਧੌਣ ਤੇ ਗੋਡਾ ਧਰਨ ਦੀ ਗੱਲ ਕਹਿ ਰਿਹਾ ਸੀ ਵੀ ਸਵਿੱਚ ਤਾਂ ਤੂੰ ਸਾਡੇ ਘਰ ਛੱਡ ਕੇ ਆਏਗਾ। ਮਤਲਬ ਉਸਨੇ ਬਦਤਮੀਜ਼ੀ ਨਾਲ ਪੇਸ਼ ਆਏ ਉਹ। ਇਸ ਦਾ ਜੇਈ ਮਨਦੀਪ ਸਿੰਘ ਵੱਲੋਂ ਵਿਰੋਧ ਵੀ ਕੀਤਾ ਗਿਆ ਫੋਨ ਤੇ, ਜਿਸ ਦੀ ਬਦਲਾ ਲਓ ਨੀਤੀ ਤਹਿਤ ਉਹਨਾਂ ਦੇ ਕੰਮ ਹੋਣ ਤੋਂ ਬਾਅਦ 4 ਦਿਨ ਬਾਅਦ ਇੱਕ ਕਿਸਾਨ ਆਗੂ ਇੱਕ ਪੂਰੀ ਟੀਮ ਬਣਾ ਕੇ ਪ੍ਰੋਪਰ ਪਲੈਨਿੰਗ ਨਾਲ ਜੇਈ ਮਨਦੀਪ ਸਿੰਘ ਦੇ ਕਮਰੇ ਵਿੱਚ ਆਏ, ਉਸ ਨਾਲ ਧੱਕਾ ਮੁੱਕੀ ਕੀਤੀ।
ਕੀ ਹੈ, ਹੁਣ ਕੀ ਮੰਗ ਹੈ ਤੁਹਾਡੀ?
ਸਰ, ਸਾਡੀ ਇਹੀ ਹੈ ਵੀ ਜੇਈ ਮਨਦੀਪ ਸਿੰਘ ਨਾਲ ਕੀਤੇ ਇਸ ਅਣਮਨੁੱਖੀ ਵਤੀਰੇ, ਉਸ ਦੀ ਸਮਾਜਿਕ ਬੇਇੱਜ਼ਤੀ, ਉਸ ਦੇ ਮਤਲਬ ਵਿਅਕਤੀਤਵ ਨੂੰ ਠੇਸ ਪਹੁੰਚਾਈ ਹੈ ਤੇ ਮੇਰੇ ਦਫ਼ਤਰ ਦਾ ਉਹਨਾਂ ਨੇ 2-3 ਦਿਨ ਕੰਮ ਪ੍ਰਭਾਵਿਤ ਰੱਖਿਆ, ਜਿਹਦੇ ਨਾਲ ਸਮੂਹ ਖਪਤਕਾਰਾਂ ਨੂੰ ਵੀ ਪ੍ਰੋਬਲਮ ਆਈ ਆ। ਉਹਨਾਂ ਨੇ ਸਾਡੇ ਬਾਰ 'ਚ ਬਿਨਾਂ ਵਜ੍ਹਾ ਧਰਨਾ ਲਾ ਰੱਖਿਆ ਸੀ। ਉਸ ਦੀ ਮੈਂ ਪੁਲਿਸ ਦਰਖਾਸਤ ਵੀ ਸੰਬੰਧਿਤ SHO ਥਾਣਾ ਸ਼ਹਿਣਾ ਨੂੰ ਦੇ ਦਿੱਤੀ ਸੀ ਤੇ DSP ਦੇ ਧਿਆਨ 'ਚ ਵੀ ਇਹ ਮਸਲਾ। ਹੁਣ ਸਾਡੀ ਇਹੀ ਮੰਗ ਆ ਮੁਲਾਜ਼ਮ ਜਥੇਬੰਦੀਆਂ ਦੀ ਕਿ ਦੋਸ਼ੀਆਂ ਤੇ FIR ਕਰਕੇ ਬਣਦੀਆਂ ਧਾਰਾਵਾਂ ਇਹਨਾਂ ਤੇ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ, ਸਰਕਾਰੀ ਮੁਲਾਜ਼ਮ ਦੀ ਬੇਇੱਜ਼ਤੀ ਕਰਨ ਦਾ, ਉਸ ਨਾਲ ਧੱਕਾ ਮੁੱਕੀ ਕਰਨ ਦਾ ਤੇ ਉਸ ਨੂੰ ਬੰਦੀ ਬਣਾਉਣ ਦਾ ਬਕਾਇਦਾ ਪਰਚਾ ਦਰਜ ਕੀਤਾ ਜਾਵੇ ਜੀ। ਅਸੀਂ
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ
ਤਾਂ ਅਗਲਾ ਸੰਘਰਸ਼ ਸਾਡਾ ਜੀ ਸਰਕਲ ਲੈਵਲ ਦਾ ਹੋਊਗਾ, ਜਿਹਦੇ ਵਿੱਚ ਸਮੂਹ ਸਾਡੀਆਂ ਜਥੇਬੰਦੀਆਂ, council of JE, JE council ਤੇ MSU, Technical Service Union, Employee Federation ਤੇ ਪੈਨਸ਼ਨਰ ਯੂਨੀਅਨ ਤੇ ਐਸੋਸੀਏਸ਼ਨ ਆਫ ਜੇਈ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ ਮੁਕੰਮਲ ਤੌਰ ਤੇ ਬਰਨਾਲਾ ਸਰਕਲ ਦਾ 20 ਤਰੀਕ ਨੂੰ ਕੰਮ ਬੰਦ ਕਰਕੇ ਸਰਕਲ ਲੈਵਲੀ ਧਰਨਾ ਦਿੱਤਾ ਜਾਵੇਗਾ, ਜਿਸ ਨਾਲ ਸਮੂਹ ਖਪਤਕਾਰਾਂ ਨੂੰ ਜੇ ਕੋਈ ਸਪਲਾਈ ਸੰਬੰਧੀ ਪਰੇਸ਼ਾਨੀ ਆਉਂਦੀ ਹੈ, ਇਸ ਧਰਨੇ ਦੌਰਾਨ ਕੋਈ ਵੀ ਫੀਡਰ ਜਾਂ ਕੋਈ ਸਪਲਾਈ, ਕੋਈ ਬ੍ਰੇਕਡਾਊਨ, ਕੋਈ ਜੰਪਰ, ਕੋਈ ਕੰਪਲੇਂਟ ਅਟੈਂਡ ਨਹੀਂ ਹੋਵੇਗੀ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਤੇ ਸਾਡੀ ਮੈਨੇਜਮੈਂਟ ਦੀ ਹੋਵੇਗੀ।
ਪਿਛਲੇ ਦਿਨੀ 11 ਤਰੀਕ ਨੂੰ ਸਹਿਣਾ ਸਬ ਡਿਵੀਜ਼ਨ ਦੀ ਘਟਨਾ ਜੀ, ਉੱਥੇ ਇੱਕ ਕੌਥੀ ਕਿਸਾਨ ਯੂਨੀਅਨ ਦੇ ਗੁੰਡਿਆਂ ਵੱਲੋਂ ਜਿਹੜਾ ਅਣਮਨੁੱਖੀ ਵਤੀਰਾ ਕਰਕੇ, ਜੇਈ ਨਾਲ ਧੱਕਾ ਮੁੱਕੀ ਕਰਕੇ, ਉਹਨੂੰ ਅੰਦਰ ਬੰਦ ਕਰਕੇ, ਉਹਦਾ ਪਾਣੀ ਧਾਣੀ ਬੰਦ ਕਰਕੇ ਜਿਹੜਾ ਅਣਮਨੁੱਖੀ ਵਿਹਾਰ ਕੀਤਾ ਗਿਆ, ਉਹਦੇ ਖਿਲਾਫ ਇਹ ਕੀਤਾ ਗਿਆ। ਸਾਡੀ ਮੁੱਖ ਮੰਗਾਂ ਇਹ ਹੈ ਜੀ, ਦੇਖੋ, ਜਥੇਬੰਦੀਆਂ ਦਾ ਢੰਗ ਹੁੰਦਾ ਇੱਕ ਪ੍ਰਦਰਸ਼ਨ ਕਰਨ ਦਾ। ਜੇ ਨਹੀਂ ਕੋਈ ਗੱਲ ਸੁਣਦਾ, ਐਸਡੀਓ ਸਾਹਿਬ ਨੂੰ ਮਿਲੋ, ਐਸਡੀਓ ਸਾਹਿਬ ਨਹੀਂ ਹੈਗੇ, ਐਕਸੀਅਨ ਸਾਹਿਬ ਨੂੰ ਮਿਲੋ। ਪਰ ਇਹ ਕੀ ਵਤੀਰਾ ਹੋਇਆ ਵੀ ਤੁਸੀਂ ਗੁੰਡਾਗਰਦੀ ਤੇ ਉਤਰੇ ਹੋ? ਇਹ ਵਿਅਕਤੀ ਦੇ ਖਿਲਾਫ ਨਿੱਜੀ ਰੂਪ ਚ ਜਿਹੜਾ ਇਹ ਬੰਦੇ ਦੀ ਮਾਨਸਿਕਤਾ ਤੇ ਕੰਮ ਕਰਨ ਦੇ ਵਿਘਨ ਪਾਇਆ ਡਿਊਟੀ 'ਚ, ਤੇ ਇਹੋ ਜਿਹੀਆਂ ਹਾਲਤਾਂ 'ਚ ਕੰਮ ਕਰਨਾ ਬਹੁਤ ਮੁਸ਼ਕਲ ਹੈ। ਪਹਿਲਾਂ ਹੀ ਸਾਡੇ ਕੋਲ ਜਿਹੜਾ ਸਟਾਫ ਆ ਬੜਾ ਘੱਟ ਹੈ, ਉਹਨਾਂ ਹਾਲਤਾਂ 'ਚ ਵੀ ਅਸੀਂ ਕੰਮ ਕਰ ਰਹੇ ਹਾਂ, ਜਿਹੜਾ ਨਿਰਵਿਘਨ ਸਪਲਾਈ ਦੇ ਰਹੇ ਹਾਂ, 24 ਘੰਟੇ ਡਿਊਟੀ ਕਰਨੀ ਪੈਂਦੀ ਹੈ। ਤੇ ਅਜਿਹੀਆਂ ਹਾਲਤਾਂ ਜਦੋਂ ਕੋਈ ਇਦਾਂ ਦੀ ਗੁੰਡਾਗਰਦੀ ਤੇ ਉਤਰਿਆ ਹੁੰਦਾ ਤੇ ਉਦੋਂ ਫਿਰ ਕੰਮ ਨਹੀਂ ਹੁੰਦਾ। ਸੋ ਅਸੀਂ ਮਹਿਸੂਸ ਕਰਦੇ ਹਾਂ ਤੇ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਗੁੰਡਾ ਰੂਪੀ ਜਿਹੜੇ ਆਗੂ ਨੇ, ਜਿਨ੍ਹਾਂ ਨੇ ਕਿ ਪਿਛਲੇ ਦਿਨ ਅਸੀਂ ਦੇਖਿਆ ਬਰਨਾਲਾ ਵਿਖੇ ਵੀ ਵਪਾਰੀਆਂ ਨਾਲ ਲੜਾਈ ਤੇ ਡਾਂਗਾਂ ਸੋਟੀ ਤੇ ਵੀ ਉਤਰੇ, ਇੱਕ ਗੈਂਗ ਬਣ ਚੁੱਕੇ ਨੇ ਇਹ। ਕਿਉਂਕਿ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਜਥੇਬੰਦੀਆਂ ਦਾ ਢੰਗ ਇਹ ਨਹੀਂ ਹੁੰਦਾ, ਜਥੇਬੰਦੀਆਂ ਦਾ ਢੰਗ ਸੰਵਿਧਾਨਕ ਹੁੰਦਾ। ਜੇ ਸਾਨੂੰ ਸੰਵਿਧਾਨ ਵਿਰੋਧ ਕਰਨ ਦਾ ਹੱਕ ਦਿੰਦਾ, ਉਹ ਸ਼ਾਂਤਮਈ ਤਰੀਕੇ ਨਾਲ ਦਿੰਦਾ, ਧਰਨਾ ਦਿੱਤਾ ਜਾ ਸਕਦਾ, ਅਧਿਕਾਰੀਆਂ ਨੂੰ ਮਿਲਿਆ ਜਾ ਸਕਦਾ, ਪਰ ਹੱਥੋਂ ਪਾਈ ਜਾਂ ਗੁੰਡਾਗਰਦੀ ਕਰਨ ਦਾ ਇਹ ਕੋਈ ਢੰਗ ਨਹੀਂ ਹੈਗਾ। ਸੋ ਅਸੀਂ ਇਹਦਾ ਵਿਰੋਧ ਕਰਦੇ ਹਾਂ, ਅਸੀਂ ਤੁਰੰਤ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜੀ ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਤੁਰੰਤ ਇਹਨਾਂ ਨੂੰ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਅਰਾਜਕਤਾ ਵੱਲ ਨਾ ਵਧੇ, ਸ਼ਾਂਤਮਈ ਰਹੇ, ਮੁਲਾਜ਼ਮ ਬੇਫਿਕਰ ਹੋ ਕੇ ਡਿਊਟੀ ਕਰ ਸਕੇ। ਸੋ ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕਰੇ। ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਸੰਘਰਸ਼ਾਂ ਦਾ ਹੋਊਗਾ, ਕੰਮ ਬੰਦ ਵੀ ਕਰਾਂਗੇ ਅਸੀਂ। ਪਹਿਲਾਂ ਹੁਣ 20 ਤਰੀਕ ਦਾ ਧਰਨਾ ਦਿੱਤਾ ਤੇ ਉਸ ਸੰਬੰਧੀ ਅਸੀਂ ਉਦੋਂ ਅਗਲਾ ਪ੍ਰੋਗਰਾਮ ਜਿਹੜੇ ਉਸੇ ਦਿਨ ਹੀ ਦਿੱਤਾ ਜਾਊਗਾ। ਸੰਘਰਸ਼ ਸਖਤ ਲੜਿਆ ਜਾਊ ਜਦ ਤੱਕ ਉਹਨਾਂ ਖਿਲਾਫ ਕਾਰਵਾਈ ਨਹੀਂ ਹੁੰਦੀ।